ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹੋਏ ਆ ਹਿਮਾਚਲ ਬਿਲਾਸਪੁਰ, ਤੇ ਇੱਥੇ ਇਹ ਇੱਕ ਰੇਲਵੇ ਦਾ ਕੰਮ ਚੱਲ ਰਿਹਾ ਹੈ। ਇਹਨਾਂ ਨੇ ਇੱਥੇ ਇੱਕ ਹੋਲ ਕੀਤਾ ਹੋਇਆ ਹੈ ਤੇ ਹੋਲ ਵਿੱਚ ਇਹਨਾਂ ਦੀ ਇੱਕ ਮਸ਼ੀਨ ਫਸੀ ਹੋਈ ਹੈ। ਆ ਸਾਹਮਣੇ ਜਿਹੜਾ ਮਸ਼ੀਨ ਦੇ ਨਾਲ ਤੁਹਾਨੂੰ ਪਾਈਪ ਦਿਖਾਈ ਦੇ ਰਿਹਾ ਹੈ, ਇਹਦੇ ਵਿੱਚੋਂ ਦੋ ਪਾਈਪ ਹੋਰ ਥੱਲੇ ਨੂੰ ਨਿਕਲਦੇ ਹੈ। ਤੇ ਜਦੋਂ ਹੋਲ ਕਰਦੇ ਸਮੇਂ ਇਹਨਾਂ ਦੀ ਜਿਹੜੀ ਮਸ਼ੀਨ ਹੈ, ਉਹਦੀ ਪਿੰਨ ਥੱਲੇ ਟੁੱਟ ਗਈ ਹੈ। ਤੇ ਹੁਣ ਮੈਂ ਜਿਹੜੀ ਪਿੰਨ ਹੈ, ਉਹ ਟੁੱਟੀ ਹੋਈ ਪਿੰਨ ਨੂੰ ਬਾਹਰ ਕੱਢਣਾ ਹੈ। ਤੇ ਲਗਭਗ ਥੱਲੇ ਮੈਨੂੰ ਜਾਣਾ ਪੈਣਾ ਹੈ 60 ਫੁੱਟ। ਤੇ ਉਹ ਜਿਹੜੀ ਪਿੰਨ ਹੈ, ਉਹਨੂੰ ਬਾਹਰ ਕੱਢ ਕੇ ਉੱਥੇ ਫਿਰ ਇਹਨਾਂ ਦੀ ਜਿਹੜੀ ਉੱਪਰ ਮਸ਼ੀਨ ਹੈ, ਉਹਦਾ ਪਾਈਪ ਥੱਲੇ ਸੈੱਟ ਹੋਣ ਦੇ ਲਈ ਉੱਥੇ ਜਿਹੜੀ ਜਗ੍ਹਾ ਹੈ ਖਾਲੀ ਹੋ ਜਾਣੀ ਹੈ, ਕਿਉਂਕਿ ਉਸ ਪੁਆਇੰਟ ਤੇ ਇਹਨਾਂ ਦੀ ਟੁੱਟੀ ਹੋਈ ਪਿੰਨ ਫਸੀ ਹੋਈ ਹੈ। ਤੇ ਹੁਣ ਮੈਂ ਥੱਲੇ ਗਿਆ ਹੋਇਆ ਤੇ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਹੈਗੀ ਪਿੰਨ ਨੂੰ ਮੈਂ ਬਾਹਰ ਕੱਢ ਦੇਣਾ ਹੈ। ਤੇ ਫਿਰ ਇਹਨਾਂ ਨੇ ਆਪਣੀ ਮਸ਼ੀਨ ਦੇ ਨਾਲ ਥੱਲੇ ਨੂੰ ਉਹ ਜਿਹੜਾ ਉੱਪਰ ਪਾਈਪ ਹੈ, ਉਹਦੇ ਵਿੱਚੋਂ ਦੋ ਪਾਈਪ ਹੋਰ ਨਿਕਲਣੇ ਹੈ। ਉਹ ਥੱਲੇ ਜਾ ਕੇ ਫਿਰ ਇਹਨਾਂ ਦੀ ਜਿਹੜੀ ਮਸ਼ੀਨ ਹੈ, ਉਹਦੇ ਨਾਲ ਜੁਆਇੰਟ ਹੋ ਜਾਣੀ ਹੈ ਤੇ ਉਹਨੇ ਪੂਰੀ।